ਵਾਸਿ ਅਸੀਂ ਇੱਕ ਕ੍ਰਿਮੀਨਲ ਡਿਫਰਮੇਸ਼ਨ ਉਹ ਮੁੰਡੇ ਦੇ ਖਿਲਾਫ ਔਰ ਉਹਦੀ ਮਦਰ ਦੇ ਖਿਲਾਫ ਔਰ ਜਿਹੜੇ ਚੈਨਲ ਨੇ ਇਹਨਾਂ ਦਾ ਵਰਸ਼ਨ ਲਾਇਆ ਤੋਂ ਬਿਨਾ ਚਲਾਇਆ ਉਹਦੇ ਖਿਲਾਫ 0300 ਵਾਲੇ ਤੇ ਆਕਾਸ਼ ਦੀਪ ਦੀਆਂ ਵਧੀਆਂ ਮੁਸ਼ਕਲਾਂ ਬੀਤੇ ਦਿਨ ਹੀ 0300 ਵਾਲੇ ਨੇ ਆਪਣੇ YouTube ਚੈਨਲ ਦੇ ਉੱਪਰ ਆਕਾਸ਼ ਦੀਪ ਦਾ ਇੱਕ ਪੋਡਕਾਸਟ ਸ਼ੇਅਰ ਕੀਤਾ ਸੀ ਜਿਸ ਦੇ ਵਿੱਚ ਉਸ ਜਿਸ ਦੇ ਵਿੱਚ ਉਸਨੇ ਬਿੱਲੀਆਂ ਅੱਖਾਂ ਵਾਲੀ ਕਾਰਪੀ ਦੇ ਉੱਪਰ ਵੱਡੇ ਇਲਜ਼ਾਮ ਲਾਏ ਸੀ ਕਿ ਇਸਨੇ ਮੇਰੇ ਤੋਂ 35 ਲੱਖ ਰੁਪਏ ਖਾਦਾ ਹੈਗਾ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਹੁਣ ਕਾਰਪੀ ਤੇ ਵੀ ਕੈਮਰੇ ਦੇ ਸਾਹਮਣੇ ਆਈ ਹੈਗੀ ਉਸਨੇ ਇੱਕ ਨਿੱਜੀ ਚੈਨਲ ਵਾਲਾ ਪੋਡਕਾਸਟ ਕੀਤਾ ਤੇ ਉਸਦੇ ਵਕੀਲ ਵੀ ਨਾਲ ਬੈਠਾ ਸੀਗਾ ਜਿਸਦੇ ਵਿੱਚ ਆ ਕੇ ਉਹਨਾਂ ਨੇ ਸਾਰੀ ਗੱਲਬਾਤ ਕੀਤੀ ਕਿ ਆਕਾਸ਼ ਨਾਲ ਮੇਰਾ ਬ੍ਰੇਕਅਪ ਤਾਂ ਹੋਇਆ ਸੀ ਕਿ ਉਹ ਨਸ਼ੇ ਪੱਤੇ ਕਰਦਾ ਸੀ ਉਹ ਸਮਗਲਿੰਗ ਕਰਦਾ ਸੀ ਤੇ ਨਾਲ ਦੀ ਨਾਲ ਉਸਦੇ ਗੈਂਗਸਟਰਾਂ ਨਾਲ ਵੀ ਲਿੰਕ ਸੀਗੇ ਇਹਨਾਂ ਸਾਰੇ ਕੰਮਾਂ ਤੋਂ ਮੈਂ ਉਸਨੂੰ ਪਹਿਲਾਂ ਰੋਕਦੀ ਸੀ ਪਰ ਉਹ ਨਹੀਂ ਰੋਕਿਆ ਤੇ ਫਿਰ ਬਾਅਦ ਦੇ ਵਿੱਚ ਹੀ ਮੈਂ ਛੱਡਣ ਦਾ ਡਿਸੀਜਨ ਲਿਆ ਸੀਗਾ ਤੇ ਨਾਲ ਦੀ ਨਾਲ ਕਾਰਪੀਤ ਨੇ ਇਹ ਵੀ ਕਿਹਾ ਕਿ ਮੈਂ ਕੋਈ 35 ਲੱਖ ਨਹੀਂ ਖਾਦਾ ਜੇਕਰ ਉਹਨਾਂ ਕੋਲ ਕੋਈ ਪ੍ਰੂਫ ਹੈਗਾ ਤਾਂ ਮੈਨੂੰ ਜ਼ਰੂਰ ਰੱਖਣ ਸਾਹਮਣੇ ਮੈਨੂੰ ਇਦਾਂ ਬਦਨਾਮ ਨਾ ਕਰਨ ਮੇਰੇ ਵੀ ਕਰੀਅਰ ਦਾ ਸਵਾਲ ਆ ਲੋਕ ਮਜ਼ਾਕ ਕਢਾਉਂਦੇ ਪਏ ਨੇ ਮੇਰੇ ਕਮੈਂਟ ਬਾਕਸ ਦੇ ਵਿੱਚ ਆ ਕੇ 35 ਲੱਖ ਵਾਲੀ 35 ਲੱਖ ਵਾਲੀ ਕਹਿੰਦੇ ਪਏ ਨੇ ਤੇ ਨਾਲ ਦੀ ਨਾਲ ਇੱਥੇ ਆਪਾਂ ਤੁਹਾਨੂੰ ਦੱਸਦੇ ਕਿ ਕਾਰਪੀਟ ਦੇ ਐਡਵੋਕੇਟ ਹਾਕਮ ਸਿੰਘ ਨੇ ਵੀ ਇਹ ਗੱਲ ਕਹੀ ਆ ਕਿ ਆਕਾਸ਼ਦੀਪ ਦੇ ਉੱਪਰ ਤੇ ਉਸ ਦੀ ਮਾਤਾ ਦੇ ਉੱਪਰ ਤੇ ਨਾਲ ਦੀ ਨਾਲ ਜੋ ਚੈਨਲ ਨਵਾਲੇ ਨਾਲ ਪੋਡਕਾસ્ટ ਕੀਤਾ ਸੀ ਉਹਨਾਂ ਦੇ ਉੱਪਰ ਇੱਕ ਕੇਸ ਦਰਜ ਕੀਤਾ ਜਾਊਗਾ ਸੋ ਬਾਕੀ ਤੁਸੀਂ ਇਹਨਾਂ ਗੱਲਾਂ ਬਾਰੇ ਕੀ ਸੋਚਦੇ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਇ ਜ਼ਰੂਰ ਸਾਂਝੀ ਕਰੋ ਬਾਕੀ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ ਰੱਬ ਰਾਖਾ